ਇਹਦਾ ਜਵਾਬ ਹੈਗਾ ਇਹਨੂੰ ਮੈਂ ਕਹਿੰਦਾ ਮੈਂ ਕਹਿੰਦਾ ਜਦੋਂ ਉਹ ਚਾਲ ਚੱਲ ਗਏ ਮੇਰੇ ਬੂਏ ਦੇ ਜਦੋਂ ਕੱਢੇ ਨੇ ਉਦੋਂ ਕੱਢੇ ਨਹੀਂ ਪੈਣ ਵਾਲੀ ਦੀ ਹੈ ਜਿਹੜੇ ਪੈਣ ਕਿੱਥੇ ਆ ਉਹਨਾਂ ਨੂੰ ਕੋਈ ਨਹੀਂ ਮੈਂ ਤੁਹਾਨੂੰ ਯਾਦੋਂ ਦਿੱਤੀ ਆ ਨਾ ਨਾ ਮੈਂ ਜਾਣੀ ਮੈਂ ਜਾਣੀ ਉਹ ਤੇ ਵਾਡੋ ਆਹੋ ਕੋਠੇ ਮਾਰਿਆ ਚੋ ਮਾਰ ਨਹੀਂ ਐ ਨਹੀਂ ਕੋਈ ਨਹੀਂ ਉਹ ਨਹੀਂ ਜਰਵਾਰ ਕੰਮੀ ਨੇ ਕਿਤਾਸ ਤੂੰ ਮੈਂ ਕਰਨੀ ਕਿਤਾ ਤੂੰ ਪੀਤਾ ਨਹੀਂ ਮਾਵਾਂ ਲੈ ਆ ਮੈਂ ਕਰਨੀ ਕਿਤਾ ਕਿ ਤੂੰ ਵੀ ਦੋ ਜੰਮੇ ਹਰ ਵਾਰੀ ਵਿੱਚ ਮਾੜਿਆ ਉਹਨੂੰ ਨਹੀਂ ਆਦੀ ਇੱਕ ਦੋ ਨਾਲ ਗਾਲਾਂ ਗੱਡੀ ਜਾਂਦੀ ਜੋ ਮਰਜ਼ੀ ਬੱਗੀ ਜਾਂਦੀ ਐ ਸਿਰਫ ਬੜਿਆ ਸੀ ਮੈਂ ਮੈਂ ਬਹੁਤ ਹਰ ਵਾਰੀ ਵਿੱਚ ਮਾੜਿਆ ਦੋ ਹੀ ਗੱਲ ਇਹਦੀ ਮਿੰਦਾ ਕਰ ਕਰਕੇ ਹੜ ਗਿਆ ਜੁੱਪ ਕਰਕੇ ਰੋਟੀ ਖਾ ਨਹੀਂ ਖਾਂਦੀ ਨੀ ਕਰੇਗੀ ਜਰੀਏ ਕਿਸੇ ਕੰਤਾ ਕਰ ਲਿਆ ਕਾਈ ਲੱਗਦੀ ਐ ਚਾਰ ਪੰਜ ਦਿਨ ਮੈਂ ਕੋਰ ਰੱਖਿਆ ਫਿਰ ਇੱਥੇ ਬਾੜਿਆ ਇਹਨੂੰ ਚਾਹ ਰੋਟੀ ਖਾਵੇ ਚਾਹ ਨਾ ਖਾਵੇ ਤੂੰ ਹੀ ਅੰਦਰ ਦੇ ਵਾਰੋ ਮੰਗਣਾ ਕੀ ਗਵਣੀ ਉਹ ਤਾਂ ਕੱਢ ਉਤਾਈ ਹੋ ਗਿਆ ਇਹ ਮੈਂ ਆਇਆ ਇੱਧਰ ਚਲੋ ਕਰਿਓ ਨਾ ਕਰਿਓ ਰੰਗ ਕਰਿਓ ਮੈਂ ਤੁਹਾਨੂੰ ਪਤਾ ਚਾਹਣਾ ਬਾਹਰ ਨੂੰ ਲੋਕਾ ਇਹਦੇ ਤਾਂ ਲੱਕੜੀ ਪਾ ਜਾਊਗਾ ਮੈਂ ਤੇ ਲੋਕਾਚਾਰੀ ਹੋਣੀ ਉਹ ਨਾ ਪਾਇਓ ਯਾਰ ਨਾ ਪਾਇਓ ਤੁਸੀਂ ਇੱਥੇ ਸਾਰਾ ਮਾਦਾ ਮਰ ਜਾਏਗੀ ਚਲੋ ਗੱਲੇ ਲਾ ਕੇ ਸਾਡੇ ਚਾਰ ਅੰਦਰ ਚਲੋ ਚਲੋ ਅੱరే ਮਰਗਾ ਮਬਾਰਾ 12 ਸਾਲ ਦਾ ਕਰਦਾ ਆ ਨੀ ਕਹਿੰਦਾ ਤਾਂ ਇਹ ਤਾਂ ਹੈ ਕਿ ਆਣੀਏ ਰੋਟੀ ਦੇ ਰੋਟੀ ਦੇ ਕਰਦੇ ਹੱਸਤਾ ਜਾਂਦੀਆਂ ਨੇ ਤੁਹਾਨੂੰ ਬੜੀ ਮਿਹਰਬਾਨੀ ਨਹੀਂ ਤਾਂ ਹੋਤੇ ਪਰਚਾ ਮੈਂ ਨਹੀਂ ਕਿ ਮੇਰੇ ਘਰ ਦਾ 9 ਲੱਖ ਰੁਪਏ ਲੱਗੇ ਮੈਂ ਤੁਹਾਨੂੰ 9 ਲੱਖ ਰੁਪਏ ਹੀ ਲੱਗਦੇ ਸੀ ਤਾਂ ਅੰਦਰ ਦੇ ਕੋਪਲੇ ਟਪਲਟਾ ਲਵਾਈਆਂ ਡੇਢ ਲੱਖ ਲੱਗ ਗਿਆ ਸਾਡਾ 4 ਲੱਖ ਲੱਗ ਗਿਆ ਸਾਡਾ ਸਾਨੂੰ ਪੈਸੇ ਦਵਾ ਦਿਓ ਸਾਡਾ ਇਨਸਾਫ ਇਨਸਾਫ ਆਹੇ ਤਾਂ ਕਦੀ ਕਿ ਕਰੋਂ ਬਾਹਰ ਨਹੀਂ ਨਿਕਲੇ ਹਾਂਡਾ ਪਿਓ ਦੇ ਲਾਪੂ ਆਏ ਆਓ ਇੰਨੇ ਹਾਂਡਾ ਜਿਉਂਤ ਪਾੜ ਦਿੱਤਾ ਹੈ ਨਹੀਂ ਕੱਪੜਾ ਹੁੰਦਾ ਲੈਣਾ ਪੈਸੇ ਵੀ ਲੱਗਦਾ ਮੈਨੂੰ ਦਵਾਓ ਮੈਨੂੰ ਦਵਾ ਦਿਓ ਪੈਸੇ ਲੱਗਦਾ ਮੈਂ ਸਰਪੈਂਟ ਨਹੀਂ ਕਰੂੰਗਾ ਮੈਂ ਵੀ ਆਦੀ ਤੇ ਭਰਾ ਨੂੰ ਦਵਾਈਏ ਲੋ ਮੈਨੂੰ 50 ਸਾਲ ਹੋ ਗਏ ਚਰਨਦਿਆਂ ਨੂੰ ਆਹ ਦੁਕਾਨਾਂ ਦਿੱਤੀਆਂ ਪੁੱਤ ਉਹਨੂੰ ਦਿੱਤੀ ਗਵਲੇ ਨੂੰ ਦਿੱਤੀ ਇਹਨੂੰ ਦਿੱਤੀ ਸਾਰੇ ਹੰਤੇ ਆਏ ਦੂਸ ਪਲਾ ਕੇ ਆ ਲੈ ਕੰਮ ਕਰ ਲਿਆ ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗਰਦਾਰੀ ਹੋਣੀ ਹੈ ਬਰਨਾ ਬਹੁਤ ਬਾਦੀ ਬਹੁਤ ਗਰਦਾਰੀ ਹੋਗੀ ਤਿੰਨ ਬੱਚੇ ਦੋ ਕੁੜੀਆਂ ਹੁਣ ਚਾਰ ਦਿਨ ਹੋ ਗਏ ਮੈਂ ਇੱਥੇ ਬੈਠੀ ਮੈਂ ਨਹੀਂ ਬੂਆ ਖੋਲੇ ਆ ਕੰਦੇ ਵੀ ਵੇਚ ਦਿੱਤਾ ਹਾਂ ਅੱਛਾ ਆਹ ਚਾਰ ਦਿਨ ਹੋ ਗਏ ਮੇਰੀ ਜਾਨ ਮੇਰਾ ਤਾਂ ਤਾ ਤਰ ਹੀ ਆ ਨਾ ਮੇਰੇ ਮੇਰੇ ਮੈਂ ਬੰਦਾ ਮਰ ਗਿਆ ਤਾਂ ਮੈਂ ਤੇ ਜਿੰਨੀ ਹੈ ਨਾ ਇਹ ਸਰਕਾਰੀ ਆ ਤਾਂ ਸਾਰੇ ਵਿਆਹੇ ਪੋਤੇ ਵਿਆਹਤੇ ਆ ਆ ਹੱਪਾ ਪੰਜਾਹ ਸਾਲ ਨੇ ਤਾਪੋਤ ਦੌਰ ਬੰਨੇ ਕਿੰਨੇ 50 ਸਾਲ ਤੋਂ ਵੱਧ ਹੋ ਦਿੱਤਾ ਮੈਨੂੰ ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ ਮੈਂ ਕਰਨੇ ਉੱਥੇ ਬੰਦੇ ਨਾ ਬੰਦਾ ਬਣ ਕੇ ਬੋਤ ਪਾ ਲਈਆਂ ਪਾਰੀਆਂ ਵਿਆਹੀਆਂ ਕੋਈ ਸ਼ਾਬ ਨਹੀਂ ਅੱਜ ਮੈਂ ਕੱਖਾਂ ਜਿ ਰੋਲ ਗਈ ਅੱਜ ਮੈਂ ਕੱਖਾਂ ਜਿ ਪੋਤੇ ਰੋਲ ਗਈ ਆ ਇਹ ਕੱਖਾਂ ਜਿ ਰੋਲ ਗਈ ਮੈਂ ਕੀ ਕਰਾਂ 8 ਸਾਲ ਹੋ ਗਏ 8 ਸਾਲ ਹੋ ਗਏ ਮੈਂ ਤਾਂ ਕਹਿ ਗਈ ਨੂੰ ਮੈਂ ਤਾਂ ਕੀ ਨਹੀਂ ਖਾਦੇ ਮੇਰਾ ਬੰਦਾ ਕਹਿੰਦਾ ਇਹ ਤੇ ਦੁਕਾਨ ਨਾ ਛੱਡੀ ਮੈਂ ਦੁਕਾਨ ਕਰਦੀ ਰਹੀ ਮੈਂ ਕਮੇਟੀਆਂ ਪਾਉਂਦੀ ਰਹੀ ਆ ਮੈਂ ਆਪਣੀ ਰੋਟੀ ਖਾਂਦੀ ਰਹੀ ਆ ਇਹਨਾਂ ਕੋਲ ਆਪਣੇ ਰੋਟੀ ਨਹੀਂ ਦਿੰਦੇ ਨਹੀਂ ਨਹੀਂ ਜਾਂਦੀ ਇੱਕ ਪੁੱਤ ਮਾਂ ਨਹੀਂ ਪਾਲੀ ਜਾਂਦੀ ਸਾ ਮੇਰੇ ਮਿਲਣਾ ਚਾਹੀਦਾ ਹਾਂ ਰੋਟੀ ਪਾਣੀ ਮਿਲਣਾ ਚਾਹੀਦਾ ਤਲ ਨਹੀਂ ਮੇਰੇ ਰੋਟੀ ਪਾਣੀ ਦੇਣਗੇ ਮੈਂ ਆਪੇ ਬਣਾ ਲਾਂਗੇ ਘਰੋਂ ਗੱਡੇ ਨੂੰ ਇਹਦਾ ਮੁੰਡਾ ਹੈਗਾ ਪ੍ਰੀਤਮ ਸਿੰਘ ਕਚਾਣਾਵ ਦਾ ਕਾਕਾ ਤਿੰਨ ਚਾਰ ਦਿਨ ਪਹਿਲਾਂ ਮੈਂ ਵੀ ਕਿਹਾ ਭਾਜੀ ਇਹਨਾਂ ਨੂੰ ਆਪਣੇ ਤੁਸੀਂ ਘਰ ਵਾੜੋ ਉਹ ਕਹਿੰਦੇ ਨਹੀਂ ਅਸੀਂ ਅੱਗੇ ਜਗਾ ਸੇਲ ਕਰਦੀ ਏ ਜਗਾ ਇਹ ਸੇਲ ਨਹੀਂ ਹੋ ਸਕਦੀ ਕਿਉਂਕਿ ਇਹ ਜਗਾ ਜਿਹੜੀ ਪੰਚਾਇਤ ਨੇ ਅਜ ਤੋਂ 50 ਸਾਲ ਪਹਿਲਾਂ ਪਲੋਟ ਦੇਤੇ ਤੇ ਇਹਨਾਂ ਮਾਤਾ ਹੁਣਾਂ ਦੇ ਘਰ ਵਾਲ ਦੇ ਨਾਂ ਤੇ ਪਲੋਟ ਆ ਮਸਾਨ ਸਿੰਘ ਦੇ ਨਾਂ ਤੇ ਤੇ ਬਾਕੀ ਇਹੀ ਆਈਗਾ ਪ੍ਰਸ਼ਾਸਨ ਅਕਿ ਮੰਗ ਕਰਦੇ ਆ ਮਾਤਾ ਨੂੰ ਅੰਦਰ ਵੜਿਆ ਜਾਏ ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਉਹਦੀਆਂ ਨੂਹਾਂ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ ਤੇ ਮੌਕੇ ਦੇ ਮੁਲਾਜ਼ਮ ਭੇਜਿਆ ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖਲਵਾ ਕੇ ਅੰਦਰਵਾੜਦਾ ਉਹਨਾਂ ਦਾ ਰਾਜ ਨਮਾ ਕਰਾਤਾ ਸੱਦੀਆਂ ਜਾਂ ਦੋਨੇ ਪਾਰਟੀਆਂ ਠਾਣੇ ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਜ ਦੱਸਦਾ